ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਆਪ ਸਾਰਿਆਂ ਦਾ Majha Worldwide ਚੈਨਲ ਤੇ। ਇਸ ਟਾਈਮ ਅਸੀਂ ਖੜ੍ਹੇ ਹਾਂ ਜੀ Amritsar ਸਾਹਿਬ ਤਾਰਾਂ ਵਾਲੇ ਪੁਲ ਦੇ ਉੱਪਰ ਨਹਿਰ ਦੇ ਕੰਢੇ ਤੇ। ਤੇ ਸਿਰਫ ਕੁਝ ਚੀਜ਼ਾਂ ਵੱਲ ਤੁਹਾਡਾ ਧਿਆਨ ਦਿਵਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇੱਕ ਤੁਹਾਡੇ ਸਾਹਮਣੇ ਹੀ ਆ, ਦੇਖ ਰਹੇ ਹੋਵੋਗੇ ਨਹਿਰ 'ਚ ਇਸ ਟਾਈਮ ਪਾਣੀ ਨਹੀਂ ਹੈ, ਪਰ ਜੋ ਲੋਕਾਂ ਨੇ ਇਹਦਾ ਹਾਲ ਕੀਤਾ ਹੋਇਆ ਹੈ, ਪਾਣੀ ਤੋਂ ਵੱਧ ਇਹਦੇ ਵਿੱਚ ਲੋਕਾਂ ਨੇ ਆਪਣੇ ਘਰਾਂ ਦਾ ਕੂੜਾ ਸੁੱਟਿਆ ਹੋਇਆ, ਲਿਫਾਫਿਆਂ ਦਾ ਇੱਕ ਸੈਲਾਬ ਕਹਿ ਸਕਦੇ ਇਹਦੇ ਵਿੱਚ ਆਇਆ ਹੋਇਆ ਨਹਿਰ ਦੇ। ਅਤੇ ਪਲੀਜ਼ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਤਰ੍ਹਾਂ ਦੇ ਕੰਮ ਨਾ ਕਰੋ। ਲੋਕਾਂ ਨੂੰ ਆਪ ਸਮਝਦਾਰ ਹੋਣਾ ਚਾਹੀਦਾ। ਜਦੋਂ ਜਦੋਂ ਪਾਣੀ ਨਹੀਂ ਰਹੇਗਾ, ਕਲਪਨਾ ਕਰਕੇ ਵੇਖੋ ਜਰਾ ਕੀ ਹਾਲ ਹੋਣਾ ਹੈ, ਕਿੱਦਾਂ ਦਾ ਪਾਣੀ ਪੀਓਗੇ ਤੁਸੀਂ। ਇਸ ਲਈ ਪਲੀਜ਼ ਨਾ ਕਰੋ ਇੱਦਾਂ ਦੇ ਕੰਮ। ਆਹ ਵੇਖੋ ਕੀ ਹਾਲ ਬਣਿਆ ਇਹਦਾ। ਇਹ ਜੀ ਤਾਰਾਂ ਵਾਲੇ ਪੁਲ ਦੀ ਗੱਲ ਕਰ ਰਹੇ ਹਾਂ, ਤੇ ਥੋੜ੍ਹਾ ਜਿਹਾ ਜ਼ਿਆਦਾ ਨਹੀਂ, ਅੱਧਾ ਕਿਲੋਮੀਟਰ ਦੂਰ ਤੋਂ ਦਰਬਾਰ ਸਾਹਿਬ ਸਰੋਵਰ ਦੇ ਵਿੱਚ ਜਲ ਸਪਲਾਈ ਹੁੰਦਾ ਹੈ। ਇਹਦਾ ਹਾਲ ਵੇਖ ਲਓ ਕੀ ਹੈ। ਬਾਕੀ ਪ੍ਰਸ਼ਾਸਨ ਨੂੰ ਵੀ ਧਿਆਨ ਦੇਣਾ ਚਾਹੀਦਾ ਇੱਧਰ। ਇੱਥੇ ਪਹਿਲਾਂ ਬੋਰਡ ਲੱਗਾ ਹੁੰਦਾ ਸੀ ਕਿ ਜੁਰਮਾਨਾ ਹੋਏਗਾ ਜਿਹੜਾ ਇਹਦੇ ਵਿੱਚ ਕੂੜਾ ਸੁੱਟੇਗਾ, ਪਰ ਉਹ ਬੋਰਡ ਵੀ ਲੋਕ ਪੁੱਟ ਕੇ ਲੈ ਗਏ ਲੱਗਦਾ ਹੁਣ। ਇੱਥੇ ਸਿਰਫ ਥੋੜ੍ਹਾ ਜਿਹਾ ਧਿਆਨ ਦੇਣ ਦੀ ਲੋੜ ਆ ਸਾਨੂੰ ਆਪ ਵੀ। ਸੋ thank you ਜੀ, ਧੰਨਵਾਦ।